Punjab ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ ਅਤੇ ਅੱਜ ਤੜਕ ਸਵੇਰ ਸੰਘਣੀ ਧੁੰਦ ਦੀ ਵਜ੍ਹਾ ਕਰਕੇ ਵੱਡਾ ਹਾਦਸਾ ਵਾਪਰਿਆ ਹੈ। ਸਵਾਰੀਆਂ ਨਾਲ ਭਰੀਆਂ ਹੋਈਆਂ ਬੱਸਾਂ ਹਾਦਸਾਗ੍ਰਸਤ ਹੋਈਆਂ ਨੇ। ਟਰੱਕ ਦੇ ਨਾਲ ਕਈ ਵਾਹਨ ਆਪਸ ਦੇ ਵਿੱਚ ਟਕਰਾਏ ਹੈਗੇ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਵੱਡੇ ਪੱਧਰ ਦੇ ਉੱਪਰ ਜੋ ਵਾਹਨ ਨੇ ਉਹ ਨੁਕਸਾਨੇ ਗਏ ਨੇ, ਕਈ ਗੱਡੀਆਂ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। jalandhar ਦੇ ਵਿੱਚ ਪੀਏਪੀ ਚੌਂਕ ਨੇੜੇ ਵਾਪਰੇ ਭਿਆਨਕ ਹਾਦਸੇ ਨੂੰ ਦੇਖ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਤੁਸੀਂ ਆਪ ਸੋਚੋ ਕਿ ਜਿਹੜੇ ਲੋਕ ਸਵੇਰੇ ਉੱਠ ਕੇ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਘਰੋਂ ਨਿਕਲੇ ਹੋਣਗੇ, ਬੱਸ ਦੇ ਵਿੱਚ ਬੈਠੇ ਹੋਣਗੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਅੱਜ ਇਹ ਭਿਆਨਕ ਹਾਦਸਾ ਵਾਪਰ ਜਾਣਾ ਹੈ। ਸੋ ਜਾਣਕਾਰੀ ਮਿਲੀ ਹੈ ਕਿ ਇੱਕ ਜਿਹੜਾ ਟਰੱਕ ਹੈ ਉਹ ਪੀਏਪੀ ਚੌਂਕ ਨੇੜੇ ਫਲਾਈਓਵਰ ਤੇ ਚੜ੍ਹ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਸੰਘਣੀ ਧੁੰਦ ਦੀ ਵਿਜ਼ੀਬਿਲਟੀ ਜਿਹੜੀ ਕਿ ਬਹੁਤ ਘੱਟ ਹੋਣ ਦੇ ਚਲਦਿਆਂ ਅੱਗੇ ਜਿਹੜਾ ਕਿ ਵਾਹਨ ਕੀ ਜਾ ਰਿਹਾ ਹੈਗਾ, ਇਸ ਦਾ ਪ੍ਰਾਈਵੇਟ ਜਿਹੜੇ ਕਿ ਬੱਸ ਹੈਗੀ ਹੈ ਜਾਂ ਫਿਰ ਦੂਸਰੀ ਬੱਸ ਆਪਾਂ ਜ਼ਿਕਰ ਕਰ ਲਈਏ ਤਾਂ ਪੰਜਾਬ ਰੋਡਵੇਜ਼ ਦੀ ਬੱਸ ਦੇ ਚਾਲਕ ਨੂੰ ਪਤਾ ਨਹੀਂ ਲੱਗਿਆ, ਜਿਸ ਕਰਕੇ ਉਹ ਪਿੱਛੋਂ ਜਾ ਕੇ ਟਰੱਕ ਦੇ ਵਿੱਚ ਵੱਜਦੀ ਹੈ ਤੇ ਦੂਸਰੇ ਪਾਸੇ ਨਿੱਜੀ ਜਿਹੜੀ ਕਿ ਬੱਸ ਹੈ ਉਹ ਸਰਕਾਰੀ ਬੱਸ ਦੇ ਵਿੱਚ ਜਾ ਕੇ ਟਕਰਾ ਜਾਂਦੀ ਹੈ। ਇਹ ਦੇਖੋ ਕਿ ਜਿਹੜੀ ਕਿ ਦੂਸਰੇ ਪਾਸੇ ਕਹਿ ਸਕਦੇ ਕੰਡਕਟਰ ਸੀਟ ਵਾਲੀ ਸਾਈਡ ਹੈ ਬੱਸ ਦੀ, ਉਹ ਤਾਂ ਨੁਕਸਾਨੀ ਹੀ ਗਈ ਹੈ ਅਤੇ ਪਿੱਛੇ ਜਿਹੜੀ ਕਿ ਨਿੱਜੀ ਕੰਪਨੀ ਦੀ ਬੱਸ ਆ ਰਹੀ ਸੀ ਉਹ ਵੀ ਸਿੱਧਾ ਜਾ ਕੇ ਸਰਕਾਰੀ ਬੱਸ ਦੇ ਵਿੱਚ ਵੱਜਦੀ ਹੈ ਅਤੇ ਕਈ ਜਿਹੜੇ ਕਿ ਲੋਕ ਨੇ ਇਸ ਹਾਦਸੇ ਦੇ ਵਿੱਚ ਫੱਟੜ ਹੋਏ ਨੇ, ਜ਼ਖਮੀ ਹੋਏ ਨੇ। ਤੁਰੰਤ ਜਿਹੜਾ ਕਿ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੋ ਸੰਘਣੀ ਧੁੰਦ ਇਸ ਬੇਹੱਦ ਵੱਡੇ ਭਿਆਨਕ ਹਾਦਸੇ ਦੀ ਵਜ੍ਹਾ ਬਣੀ ਹੈ ਅਤੇ ਮੌਕੇ ਦੇ ਉੱਪਰ ਸੜਕ ਸੁਰੱਖਿਆ ਫੋਰਸ ਦੀ ਟੀਮ ਨੂੰ ਸੂਚਿਤ ਕੀਤਾ ਗਿਆ ਤੇ ਮੌਕੇ ਦੇ ਉੱਪਰ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਪਹੁੰਚ ਕੇ ਤੁਰੰਤ ਰਾਹਤ ਤੇ ਬਚਾਅ ਕਾਰਜ ਅਮਲ ਦੇ ਵਿੱਚ ਲਿਆਂਦੇ ਨੇ ਅਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੋ ਅਕਸਰ ਆਪਾਂ ਦੇਖਦੇ ਹਾਂ ਕਿ ਸਵੇਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸੰਘਣੀ ਜਿਹੜੀ ਕਿ ਧੁੰਦ ਪੈਂਦੀ ਹੈ ਅਤੇ ਇਸ ਕਦਰ ਕੋਹਰਾ ਹੁੰਦਾ ਕਿ ਅੱਗੇ ਜਾ ਰਹੇ ਜਿਹੜੇ ਕਿ ਵਾਹਨ ਨੇ ਉਹਨਾਂ ਦਾ ਕਈ ਵਾਰ ਅੰਦਾਜ਼ਾ ਤੱਕ ਨਹੀਂ ਹੁੰਦਾ, ਜਿਸ ਕਰਕੇ ਕਈ ਭਿਆਨਕ ਹਾਦਸੇ ਵਾਪਰ ਜਾਂਦੇ ਨੇ। ਉਹਨਾਂ ਦੇ ਵਿੱਚੋਂ ਅੱਜ ਇਹ ਤੜਕਸਾਰ ਵਾਪਰਿਆ jalandhar ਦੇ ਵਿੱਚ ਭਿਆਨਕ ਹਾਦਸਾ ਵੀ ਇੱਕ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਮੌਕੇ ਦੇ ਉੱਪਰ ਪਹੁੰਚ ਚੁੱਕੀ ਹੈ ਅਤੇ ਨਾਲ ਹੀ ਪੁਲਿਸ ਦੇ ਵੱਲੋਂ ਹਾਦਸਾਗ੍ਰਸਤ ਹੋਏ ਵਾਹਨਾਂ ਨੂੰ ਕਬਜ਼ੇ ਵਿੱਚ ਲਿਆ ਗਿਆ ਤੇ ਸਾਈਡ ਤੇ ਇਹਨਾਂ ਨੂੰ ਕਰਵਾ ਕੇ ਆਵਾਜਾਈ ਸੰਚਾਰੂ ਕੀਤੀ ਗਈ ਹੈ। jalandhar Amritsar national highway ਦੇ ਉੱਪਰ ਇਹ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਹੁਣ ਜਿਹੜੇ ਲੋਕ ਇਹਨਾਂ ਬੱਸਾਂ ਦੇ ਵਿੱਚ ਸਵਾਰ ਸਨ ਉਹਨਾਂ ਨੂੰ ਤੁਰੰਤ ਜਿਹੜਾ ਕਿ ਬਾਹਰ ਕੱਢਿਆ ਗਿਆ ਹੈ ਅਤੇ ਇਹ ਦੇਖੋ ਕਿੰਨਾ ਖੌਫਨਾਕ ਮੰਜ਼ਰ ਹੋਵੇਗਾ ਤੇ ਕਿੰਨੀ ਭਿਆਨਕ ਇਹ ਟੱਕਰ ਹੋਵੇਗੀ ਅਤੇ ਜਦੋਂ ਇਹ ਹਾਦਸਾ ਵਾਪਰਦਾ ਤਾਂ ਪਿੱਛੇ ਵਾਹਨਾਂ ਦੀਆਂ ਲੰਮੀਆਂ ਕਤਾਰਾਂ ਲੱਗ ਜਾਂਦੀਆਂ ਨੇ ਅਤੇ ਲੋਕ ਕਾਫੀ ਜਿਹੜੇ ਕਿ ਜਾਮ ਦੇ ਵਿੱਚ ਫਸੇ ਹੋਣ ਕਰਕੇ ਖੱਜਲ ਖੁਆਰ ਵੀ ਹੁੰਦੇ ਆਮ ਦੇਖੇ ਗਏ ਹੈਗੇ ਨੇ। ਸੋ ਤਸਵੀਰਾਂ ਜਲੰਧਰ ਦੇ ਵਿੱਚ ਵਾਪਰੇ ਹੋਲਨਾਕ ਸੜਕ ਹਾਦਸੇ ਦੀਆਂ ਨੇ, ਜਿੱਥੇ ਕਿ ਭਿਆਨਕ ਹਾਦਸਾ ਵਾਪਰਿਆ। ਇੱਕ ਜਿਹੜਾ ਕਿ ਟਰੱਕ ਦੱਸਿਆ ਜਾ ਰਿਹਾ, ਉਹ ਪੁਲ ਦੇ ਉੱਪਰ ਚੜ੍ਹਿਆ ਹੁੰਦਾ ਕਿ ਇਸੇ ਦੌਰਾਨ ਜਿਹੜਾ ਕੀ ਹੈ ਪੁਲ ਦੇ ਉੱਪਰ ਚੜ੍ਹਨ ਦੇ ਦੌਰਾਨ ਸਰਕਾਰੀ ਬੱਸ ਜੋ ਆ ਉਹ ਟੱਕਰ ਮਾਰ ਦਿੰਦੀ ਹੈ ਟਰੱਕ ਨੂੰ ਅਤੇ ਉਸ ਦੇ ਪਿੱਛੇ ਆ ਰਹੀ ਨਿੱਜੀ ਜਿਹੜੀ ਕੰਪਨੀ ਦੀ ਬੱਸ ਹੈ ਉਹ ਸਰਕਾਰੀ ਬੱਸ ਦੇ ਵਿੱਚ ਜਾ ਟਕਰਾਉਂਦੀ ਹੈ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਸੋ ਵਧੇਰੇ ਅਪਡੇਟ ਲਈ ਗੱਲਬਾਤ ਕਰਾਂਗੇ ਜਲੰਧਰ ਤੋਂ ਸਾਡੇ ਪੱਤਰਕਾਰ ਰਾਜੂ ਗੁਪਤਾ ਫੋਨ ਲਾਈਨ ਤੇ ਮੌਜੂਦ ਨੇ। ਸੋ ਰਾਜੂ, ਕੀ ਹਾਲਾਤ ਨੇ ਹੁਣ, ਮੌਕੇ ਦੀ ਕੀ ਸਥਿਤੀ ਹੈਗੀ ਹੈ, ਕਿਵੇਂ ਹਾਦਸਾ ਵਾਪਰਿਆ ਇਹ ਜਿਹੜਾ ਕਿ ਜਲੰਧਰ ਦੇ ਵਿੱਚ ਹੋਇਆ?
ਬਿਲਕੁਲ, ਜਲੰਧਰ ਦੇ ਪੀਏਪੀ ਚੌਂਕ ਦੇ ਵਿੱਚ ਇਹ ਵੱਡਾ ਹਾਦਸਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਹੈ। ਤਕਰੀਬਨ ਸਮਾਂ ਜਿਹੜਾ ਹੈਗਾ ਹੈ ਉਹ 7 ਵਜੇ ਦੇ ਕਰੀਬ ਇਹ ਹਾਦਸਾ ਹੁੰਦਾ ਹੈ। ਧੁੰਦ ਦੇ ਦਿਨ ਚੱਲ ਰਹੇ ਨੇ ਤੇ ਸਵੇਰੇ ਬਹੁਤ ਹੀ ਜਿਹੜੀ ਹੈ ਉਹ ਧੁੰਦ ਪਈ ਹੋਈ ਸੀ।
ਜੀ।
ਜ਼ੀਰੋ ਵਿਜ਼ਿਬਿਲਟੀ ਹੋਣ ਦੇ ਕਾਰਨ ਇਹ ਜਿਹੜਾ ਹੈ ਉਹ ਹਾਦਸਾ ਹੋਇਆ ਹੈ। ਤੇ ਇਹ ਵੀ ਦੱਸ ਦੇਣਾ ਚਾਹੁੰਦਾ ਵਾਂ ਕਿ ਇੰਡੀਅਨ ਆਇਲ ਤੋਂ ਜਿਹੜਾ ਹੈਗਾ ਹੈ ਉਹ ਟਰੱਕ ਆਪਣਾ ਜਿਹੜਾ ਹੈ ਆਇਲ ਭਰਾ ਕੇ ਨਿਕਲ ਰਿਹਾ ਸੀ। ਜਿਵੇਂ ਹੀ ਉਹ ਪੀਏਪੀ ਵਾਲਾ ਜਿਹੜਾ ਹੈ ਫਲਾਈਓਵਰ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਧੁੰਦ ਹੋਣ ਦੇ ਕਾਰਨ ਉਧਰੋਂ ਜਿਹੜੀ ਹੈ ਉਹ ਬੱਸ ਵੀ ਆ ਜਾਂਦੀ ਹੈ ਤੇ ਬੱਸ ਅਤੇ ਪੀਆਰਟੀਸੀ ਦੀ ਜਿਹੜੀ ਹੈਗੀ ਹੈ ਬੱਸ ਅਤੇ ਇਹ ਜਿਹੜਾ ਹੈਗਾ ਹੈ ਟਰੱਕ ਹੈ ਉਸ ਦੇ ਵਿੱਚ ਟੱਕਰ ਹੁੰਦੀ ਹੈ ਤੇ ਉਸ ਤੋਂ ਬਾਅਦ ਉਸ ਜਗ੍ਹਾ ਦੇ ਉੱਪਰ ਤਰਥੱਲੀ ਵੀ ਮੱਚ ਜਾਂਦੀ ਹੈ, ਕਿਉਂਕਿ ਬੱਸ ਦੇ ਵਿੱਚ ਸਵਾਰੀ ਘੱਟ ਹੋਣ ਕਾਰਨ ਜ਼ਿਆਦਾ ਨੁਕਸਾਨ ਨਹੀਂ ਦੇਖਣ ਨੂੰ ਮਿਲਦਾ ਹੈ, ਪਰ ਬੱਸ ਡਰਾਈਵਰ ਅਤੇ ਬੱਸ ਡਰਾਈਵਰ ਦੇ ਨਾਲ ਇੱਕ ਹੋਰ ਸਾਥੀ ਜਿਸ ਨੂੰ ਜਿਹੜੀ ਹੈ ਉਹ ਸੱਟ ਲੱਗਦੀ ਹੈ, ਕਿਉਂਕਿ ਸਿੱਧਾ ਜਿਹੜਾ ਹੈ ਉਹ ਟਰੱਕ ਆ ਕੇ ਬੱਸ ਦੇ ਵਿੱਚ ਵੱਜਦਾ ਹੈ, ਜਿਸ ਦੇ ਨਾਲ ਕਾਫੀ ਉਸ ਜਗ੍ਹਾ ਦੇ ਉੱਪਰ ਬੱਸ ਦਾ ਵੀ ਨੁਕਸਾਨ ਦੇਖਣ ਨੂੰ ਮਿਲਦਾ ਹੈ, ਟਰੱਕ ਦਾ ਵੀ ਨੁਕਸਾਨ ਦੇਖਣ ਨੂੰ ਜਿਹੜਾ ਹੈ ਉਹ ਮਿਲਦਾ ਹੈਗਾ ਹੈ।
ਜੀ। ਹੂੰ ਹੂੰ
ਹਾਲ ਫਿਲਹਾਲ ਦੀ ਘੜੀ ਜਿਹੜੀ ਹੈ ਉਹ ਦੋ ਜਿਹੜੇ ਬੱਸ ਦੇ ਮੁਲਾਜ਼ਮ ਨੇ ਉਹਨਾਂ ਨੂੰ ਸੱਟਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਲਿਜਾ ਕੇ ਜਿਹੜਾ ਹੈ ਉਹ ਭਰਤੀ ਕਰਾਇਆ ਗਿਆ ਹੈ ਤੇ ਇਲਾਜ ਜਿਹੜਾ ਉਹਨਾਂ ਦਾ ਕੀਤਾ ਜਾ ਰਿਹਾ ਹੈ।
ਜੀ।
ਬਾਕੀ ਹੋਰ ਜਿਹੜਾ ਹੈ ਉਹ ਖਾਸਾ ਨੁਕਸਾਨ ਜਿਹੜਾ ਹੈ ਹੋਰ ਲੋਕਾਂ ਦਾ ਜਿਹੜਾ ਹੈ ਉਹ ਦੇਖਣ ਨੂੰ ਨਹੀਂ ਮਿਲਿਆ।
ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਗਨੀਮਤ ਤਾਂ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈਗਾ ਇਸ ਭਿਆਨਕ ਹਾਦਸੇ ਦੌਰਾਨ, ਪਰ ਜਿਹੜੇ ਵਾਹਨ ਨੇ, ਭਾਵੇਂ ਉਹ ਬੱਸਾਂ ਲਾ ਲਈਏ ਜਾਂ ਫਿਰ ਟਰੱਕ ਲਾ ਲਈਏ, ਉਹ ਦੋਵੇਂ ਜਿਹੜੇ ਕਿ ਨੁਕਸਾਨੇ ਗਏ ਹੈਗੇ ਨੇ ਤੇ ਫਿਲਹਾਲ ਪੁਲਿਸ ਨੇ ਹੁਣ ਇਸ ਮਾਮਲੇ ਦੇ ਵਿੱਚ ਬਣਦੀ ਜਿਹੜੀ ਕਿ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੇ ਜਾਣ ਦੀ ਗੱਲ ਜ਼ਰੂਰ ਆਖੀ।